ਵੀ ਇਹਦਾ ਸੰਧਵਾਂ ਸਾਹਿਬ ਨੂੰ ਉਦੋਂ ਹੀ ਨੋਟਿਸ ਲੈਣਾ ਚਾਹੀਦਾ ਸੀ ਵੀ ਜੇ ਸਾਡੀ ਪਾਰਟੀ ਦੇ ਵਿੱਚ ਇਹੋ ਜਿਹੇ ਗੰਦੇ ਬੰਦੇ, ਟੁੱਚੇ ਬੰਦੇ, ਗੰਦੀ ਮਾਨਸਿਕਤਾ ਵਾਲੇ ਜਿਹੜੇ ਔਰਤਾਂ ਦੇ ਪ੍ਰਤੀ ਇਹ ਰੱਖਦੇ ਰਵੱਈਆ, ਉਹ ਜਿੱਤ ਗਏ ਨੇ ਤੇ ਕੱਲ੍ਹ ਨੂੰ ਇਹ ਕੀ ਗੁੱਲ ਖਿਲਾਉਣਗੇ, ਉਹਨਾਂ ਤੇ ਕਾਰਵਾਈ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ। ਤਾਂ ਸਭ ਤੋਂ ਵੱਧ ਇਹਨਾਂ ਨੂੰ ਵੋਟਾਂ ਔਰਤਾਂ ਨੇ ਪਾਈਆਂ ਉਸ ਮਤਲਬ ਜਦੋਂ ਇਹ ਜਿੱਤੇ ਨੇ। ਤਾਂ ਜਦੋਂ ਇਹਨਾਂ ਦੀ ਮਤਲਬ ਮਾਨਸਿਕਤਾ ਇੰਨੀ ਗੰਦੀ ਔਰਤਾਂ ਦੇ ਪ੍ਰਤੀ, ਇਹ ਪਰਚਾ ਤਾਂ ਉਲਟਾ ਉਸ ਬੰਦੇ ਤੇ ਬਲਕਾਰ ਸਿੱਧੂ ਤੇ ਦਰਜ ਹੋਣਾ ਚਾਹੀਦਾ। ਵਾਇਰਲ ਹੋਣੀ ਚਾਹੀਦੀ ਸੀ, ਹੋਣੀ ਚਾਹੀਦੀ ਸੀ। ਜਦੋਂ ਕੋਈ ਔਰਤਾਂ ਦੇ ਬਾਰੇ ਕੋਈ ਵਰਤਦਾ ਇਦਾਂ ਦੇ ਸ਼ਬਦ ਤੇ ਉਹ ਲਾਜ਼ਮੀ ਤੌਰ ਤੇ ਵਾਇਰਲ ਹੋਣੀ ਚਾਹੀਦੀ ਸੀ। ਜਿਹਨੇ ਵੀ ਕੀਤੀ ਉਹਨੇ ਚੰਗਾ ਕੀਤਾ। ਉਹਦੇ ਤੇ ਜਿਹੜਾ ਪਰਚਾ ਝੂਠਾ ਦਰਜ ਕੀਤਾ ਗਿਆ, ਅਸੀਂ ਬਿਲਕੁਲ ਸਹਿਣ ਨਹੀਂ ਕਰਾਂਗੇ। ਅਸੀਂ ਸਾਰੀਆਂ ਸਮੁੱਚੀਆਂ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਆ, ਇਹ ਅਸੀਂ ਇਕੱਠੇ ਹੋ ਕੇ ਇਹ ਪਰਚਾ ਰੱਦ ਕਰਾਵਾਂਗੇ ਤੇ ਉਲਟਾ ਬਲਕਾਰ ਸਿੱਧੂ ਤੇ ਪਰਚਾ ਦਰਜ ਕਰਾਵਾਂਗੇ। ਕੁਝ ਵਰਕਰਾਂ ਦੇ ਬਾਰੇ ਕਹਿ ਰਿਹਾ ਕਿ ਉਹ ਆਪ ਚਲੇ ਗਏ, ਆਪਣੀਆਂ ਘਰ ਵਾਲੀਆਂ ਨੂੰ ਛੱਡ ਕੇ, ਤੇ ਫਿਰ ਜਿੱਦਾਂ ਦਾ ਉਹਦਾ ਅੰਦਾਜ਼ ਆ ਬੋਲਣ ਦਾ, ਹੱਸ ਕੇ ਜੇ ਵੀ ਹੁਣ ਇਹ ਦਿਨ ਤੇ ਰਾਤ ਆਪਣੇ ਕੋਲ ਆ, ਉਹਦੇ 'ਚ ਉਹਦੀ ਮਨਸ਼ਾ ਝਲਕਦੀ ਆ ਕਿ ਕਿੱਡੀ ਗੰਦੀ ਉਹਦੀ ਮਨਸ਼ਾ ਆ। ਇਹਨਾਂ ਦੇ ਬਹੁਤ ਸਾਰੇ ਐਮ ਐਲ ਏ ਦੀਆਂ ਹੋਰ ਔਰਤਾਂ ਦੇ ਨਾਲ ਮਤਲਬ ਅਪਮਾਨਜਨਕ ਜਾਂ ਅਸ਼ਲੀਲ ਵੀਡੀਓ ਆਈਆਂ ਨੇ, ਜਿਹਦੇ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਸਤਿ ਸ਼੍ਰੀ ਅਕਾਲ, ਆਰਐਮਬੀ ਟੈਲੀਵਿਜ਼ਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਸ ਕਰੇਵਾਲ। ਉਮੀਦ ਕਰਦਾ ਠੀਕ ਠਾਕ ਹੋਵੋਗੇ। Lok Awaz Tv ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਦੇ ਉੱਪਰ ਪਰਚਾ ਦਰਜ ਹੁੰਦਾ ਆ, ਕਿਉਂਕਿ ਇੱਕ ਆਡੀਓ ਉਹਨਾਂ ਦੇ ਵੱਲੋਂ ਚਲਾਈ ਗਈ ਹੈ, ਜਿਸ ਆਡੀਓ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਆਡੀਓ ਬਲਕਾਰ ਸਿੰਘ ਸਿੱਧੂ ਮੌਕੇ ਦੇ ਐਮਐਲਏ ਰਾਮਪੁਰਾ ਫੂਲ ਹੋਰਾਂ ਦੀ ਆ, ਤੇ ਜਿਸ ਦੇ ਵਿੱਚ ਉਹ ਜੈਸੀ ਸ਼ਬਦਾਵਲੀ ਔਰਤਾਂ ਦੇ ਪ੍ਰਤੀ ਵਰਤਦੇ ਨੇ ਉਹ ਸ਼ਾਇਦ ਅਸੀਂ ਵੀ ਕੈਮਰੇ ਦੇ ਅੱਗੇ ਨਹੀਂ ਵਰਤ ਸਕਦੇ। ਸਾਨੂੰ ਖੁਦ ਨੂੰ ਸ਼ਰਮ ਆਵੇ ਕਿ ਜੇਕਰ ਅਸੀਂ ਉਹ ਸ਼ਬਦਾਵਲੀ ਕੈਮਰੇ ਦੇ ਅੱਗੇ ਵਰਤੀਏ। ਤਾਂ ਇੱਕ ਉਸ ਉਸ ਨੂੰ ਧਿਰ ਬਣਾ ਕੇ ਪਰਚਾ ਦਰਜ ਕੀਤਾ ਜਾਂਦਾ ਆ। ਮਾਨਹਾਨੀ ਦੇ ਕੇਸ ਦੀਆਂ ਵੀ ਚਰਚਾਵਾਂ ਜਿਹੜੀਆਂ ਉਹ ਸਾਹਮਣੇ ਆਈਆਂ। ਉਹਨਾਂ ਦੇ ਇੱਕ ਸਹਾਇਕ ਦੇ ਵੱਲੋਂ ਪਰਚਾ, ਉਹਨਾਂ ਦੇ ਇੱਕ ਵਰਕਰ ਦੇ ਵੱਲੋਂ ਪਰਚਾ ਜਿਹੜਾ ਹੈਗਾ ਉਹ ਦਿੱਤਾ ਜਾਂਦਾ। ਇਸ ਤੇ ਬਾਬਤ ਗੱਲਬਾਤ ਕਰਾਂਗੇ, ਸਾਡੇ ਨਾਲ ਜਸਵੀਰ ਕੌਰ ਨੱਥ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਮੈਮ, ਸਵਾਗਤ ਸਭ ਤੋਂ ਪਹਿਲਾਂ।
ਧੰਨਵਾਦ ਜੀ ਤੁਹਾਡਾ।
ਕਿਵੇਂ ਦੇਖਦੇ ਹੋ ਜੀ, ਕਿਉਂਕਿ ਤੁਸੀਂ ਵੀ ਇੱਕ ਔਰਤ ਆਗੂ ਹੋ, ਇੱਕ ਔਰਤਾਂ ਦੇ ਪ੍ਰਤੀ ਜੈਸੀ ਸ਼ਬਦਾਵਲੀ ਜਿਹੜੀ ਹੈਗੀ ਆ ਵਰਤੀ ਗਈ ਆ ਉਸ ਆਡੀਓ ਦੇ ਵਿੱਚ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਬਲਕਾਰ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਵਾਇਰਲ ਜਿਹੜੀ ਹੈਗੀ ਆ ਰਿਕਾਰਡਿੰਗ ਕੀਤੀ ਗਈ ਆ, ਗੱਲਬਾਤ ਜਿਹੜੀ ਹੈ ਕੀਤੀ ਗਈ। ਉਸ ਤੋਂ ਬਾਅਦ ਅੱਜ ਜਿਨ੍ਹਾਂ ਦੇ ਵੱਲੋਂ ਰਾਜੂ ਸੇਠੀ ਜਿਹੜੇ ਨੇ, ਉਹਨਾਂ ਦੇ ਵੱਲੋਂ ਅੱਜ ਇੱਕ ਹੋਰ ਵੀਡੀਓ ਸਾਹਮਣੇ ਆਉਂਦੀ ਆ, ਉਹ ਦਾਅਵਾ ਕਰਦੇ ਨੇ ਕਿ ਇਹ ਤਾਂ ਕੁਛ ਕੁ ਪਾਰਟ ਆ, ਹੋਰ ਬੜੀ ਲੰਬੀ ਵੀਡੀਓ, ਭਾਵ ਉਹ ਇਹ ਦਾਅਵਾ ਕਰਦੇ ਨੇ ਕਿ ਇਹ ਬਲਕਾਰ ਸਿੰਘ ਸਿੱਧੂ ਹੀ ਨੇ। ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜੀ ਆਡੀਓ ਆ ਨਾ, ਮੈਂ ਕੱਲ੍ਹ ਰਾਤ ਮੈਨੂੰ ਪਤਾ ਲੱਗਾ ਵੀ ਮਨਿੰਦਰਜੀਤ ਤੇ ਪਰਚਾ ਦਰਜ ਹੋ ਗਿਆ, ਤੇ ਮੈਂ ਆਪਣੇ ਹਸਬੈਂਡ ਨੂੰ ਦੱਸਿਆ ਤੇ ਉਹ ਦੱਸਿਆ ਵੀ ਉਹ ਮਤਲਬ ਬਲਕਾਰ ਸਿੱਧੂ ਵੱਲੋਂ ਕਰਾਈ ਗਈ ਹੈ, ਕੋਈ ਆਡੀਓ ਦਾ ਰੌਲਾ। ਤੇ ਉਹਨਾਂ ਨੇ ਆਡੀਓ ਸੁਣੀ ਹੋਈ ਸੀ, ਉਹ ਕਹਿੰਦੇ ਮੈਂ ਤੈਨੂੰ ਸੁਣਾਉਣਾ। ਜਦੋਂ ਮੈਨੂੰ ਉਹਨਾਂ ਨੇ ਆਪਣੇ ਫੋਨ ਤੋਂ ਸੁਣਾਈ ਤਾਂ ਉਹਦੇ 'ਚ ਦੇਖੋ ਕੁਝ ਸ਼ਬਦ ਉਹ ਕੱਟ ਦਿੰਦੇ ਆ, ਪਰ ਜਿਹੜੀ ਉਹ ਸ਼ਬਦਾਵਲੀ ਵਰਤ ਰਿਹਾ ਹੈ ਨਾ ਕਿ ਕੁਝ ਵਰਕਰਾਂ ਦੇ ਬਾਰੇ ਕਹਿ ਰਿਹਾ ਕਿ ਉਹ ਆਪ ਚਲੇ ਗਏ, ਆਪਣੀਆਂ ਘਰ ਵਾਲੀਆਂ ਨੂੰ ਛੱਡ ਕੇ, ਤੇ ਫਿਰ ਜਿੱਦਾਂ ਦਾ ਉਹਦਾ ਅੰਦਾਜ਼ ਆ ਬੋਲਣ ਦਾ, ਹੱਸ ਕੇ ਜੇ ਵੀ ਹੁਣ ਇਹ ਦਿਨ ਤੇ ਰਾਤ ਆਪਣੇ ਕੋਲ ਆ, ਉਹਦੇ 'ਚ ਉਹਦੀ ਮਨਸ਼ਾ ਝਲਕਦੀ ਆ ਕਿ ਕਿੱਡੀ ਗੰਦੀ ਉਹਦੀ ਮਨਸ਼ਾ ਆ। ਸੋ ਇਸ ਕਰਕੇ ਇਹਦੀ ਮੈਂ ਮਤਲਬ ਇਹ ਨਿਖੇਧੀ ਕਰਦੀ ਆ ਕਿ ਇਹ ਜਿਹੜਾ ਮਤਲਬ ਇਹ ਪਰਚਾ ਤਾਂ ਉਲਟਾ ਉਸ ਬੰਦੇ ਤੇ, ਬਲਕਾਰ ਸਿੱਧੂ ਤੇ ਦਰਜ ਹੋਣਾ ਚਾਹੀਦਾ ਜਿਹੜਾ ਔਰਤਾਂ ਦੇ ਪ੍ਰਤੀ ਇਹ ਨਜ਼ਰੀਆ ਰੱਖਦਾ। ਤਾਂ ਸਭ ਤੋਂ ਵੱਧ ਇਹਨਾਂ ਨੂੰ ਵੋਟਾਂ ਔਰਤਾਂ ਨੇ ਪਾਈਆਂ ਉਸ ਮਤਲਬ ਜਦੋਂ ਇਹ ਜਿੱਤੇ ਨੇ। ਤਾਂ ਜਦੋਂ ਇਹਨਾਂ ਦੀ ਮਤਲਬ ਮਾਨਸਿਕਤਾ ਇੰਨੀ ਗੰਦੀ ਔਰਤਾਂ ਦੇ ਪ੍ਰਤੀ, ਤਾਂ ਲਾਜ਼ਮੀ ਤੌਰ ਤੇ ਅਸੀਂ ਔਰਤ ਜਥੇਬੰਦੀਆਂ ਵੱਲੋਂ ਇਹ ਮੰਗ ਕਰਦੇ ਹਾਂ ਕਿ ਇਸ ਆਡੀਓ ਦੀ ਫੋਰੈਂਸਿਕ ਜਾਂਚ ਹੋਣੀ ਚਾਹੀਦੀ ਆ, ਪੜਤਾਲ ਹੋਣੀ ਚਾਹੀਦੀ ਆ ਤੇ ਬਲਕਾਰ ਸਿੱਧੂ ਤੇ ਪਰਚਾ ਦਰਜ ਹੋਣਾ ਚਾਹੀਦਾ। ਮੰਨ ਲਓ ਮਤਲਬ ਇਹਨਾਂ ਨੇ ਝੂਠਾ ਪਰਚਾ ਦਰਜ ਕਰਾਇਆ, ਤੇ ਜਿੱਦਾਂ ਉਹ ਕਹਿੰਦੇ ਆ ਕਿ ਮਨਿੰਦਰਜੀਤ ਨੇ ਛੇੜਛਾੜ ਕੀਤੀ ਉਸ ਆਡੀਓ ਦੇ ਨਾਲ, ਇੱਕ ਮਿੰਟ 'ਚ ਮੰਨ ਵੀ ਲਈਏ ਵੀ ਜੇ ਮਨਿੰਦਰਜੀਤ ਨੇ ਹੀ ਆਡੀਓ ਮਤਲਬ ਕੀਤੀ ਉਹਦੇ ਨਾਲ ਛੇੜਛਾੜ, ਤੇ ਇਹ ਮਨਿੰਦਰ ਦੀ ਸ਼ਬਦ ਮਤਲਬ ਬੋਲ ਆ ਉਹਦੇ, ਤਾਂ ਅਸੀਂ ਕਹਿੰਦੇ ਮਨਿੰਦਰ ਨੂੰ ਸਜ਼ਾ ਮਿਲਣੀ ਚਾਹੀਦੀ, ਅਸੀਂ ਉਹਦੇ ਲਈ ਵੀ ਤਿਆਰ ਹਾਂ, ਮਨਿੰਦਰ ਵੀ ਤਿਆਰ ਹੋ ਜੂ, ਅਸੀਂ ਵੀ ਮੰਗ ਕਰਾਂਗੇ, ਪਰ ਇਹਦੀ ਫੋਰੈਂਸਿਕ ਜਾਂਚ ਹੋਣੀ ਚਾਹੀਦੀ ਆ ਤੇ ਇਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਮੈਂ ਅੱਜ ਵੀ ਉਹਦੀ ਜਿਹੜਾ ਉਹਦੇ ਨਾਲ ਦੂਜਾ ਗੱਲ ਸਾਹਮਣੇ ਬੰਦਾ ਕਰ ਰਿਹਾ ਸਾ ਰਾਜੂ ਸੇਠੀ, ਉਹ ਕਹਿ ਰਿਹਾ ਕਿ ਇਹ ਤਾਂ ਬਹੁਤ ਛੋਟਾ ਹਿੱਸਾ ਹੈ ਉਹਦਾ ਤੇ ਵਿੱਚੋਂ ਬਹੁਤ ਸਾਰੇ ਸ਼ਬਦ ਕੱਟੇ ਵੀ ਗਏ। ਉਹਦਾ ਇਹ ਕਹਿਣਾ ਹੈ ਕਿ ਮੈਂ ਇਹ ਆਡੀਓ ਲੈ ਕੇ ਤੇ ਸੰਧਵਾਂ ਸਾਹਿਬ ਕੋਲੇ ਵੀ ਗਿਆ, ਉਹਨਾਂ ਨੂੰ ਵੀ ਮੈਂ ਦਿਖਾਈ, ਉਹਨਾਂ ਉਹਨਾਂ ਨੇ ਮਤਲਬ ਸੁਣੀ। ਉਹਦੇ ਵਿੱਚ ਜਿਹੜੀ ਮੈਂ ਸੰਧਵਾਂ ਸਾਹਿਬ ਕੋਲੇ ਲੈ ਕੇ ਗਿਆ, ਉਹ ਕਹਿੰਦਾ ਕਿ ਆਡੀਓ ਬੜੀ ਲੰਬੀ ਆ, ਤਾਂ ਉਹਦੇ ਵਿੱਚ ਉਹਨੇ ਮਤਲਬ ਉਹਨਾਂ ਨੇ ਕਿ ਉਹਦੀ ਪੱਗ ਬਾਰੇ ਵੀ ਮਜ਼ਾਕ ਉਡਾਇਆ ਆ ਤੇ ਰਾਮਗੜੀਆ ਭਾਈਚਾਰੇ ਬਾਰੇ ਵੀ ਉਹਨਾਂ ਨੇ ਕੁਛ ਅਪਸ਼ਬਦ ਜਾਂ ਉਹਨਾਂ ਦੀ ਮਤਲਬ ਇਦਾਂ ਦੇ ਸ਼ਬਦ ਵਰਤੇ ਜਿਹੜੇ ਸਹਿਣਯੋਗ ਨਹੀਂ ਆ। ਤਾਂ ਉਹ ਉਹਨਾਂ ਨੇ ਕਿਹਾ ਵੀ ਕਿਉਂਕਿ ਉਹਨਾਂ ਨੇ ਸੋਚਿਆ ਵੀ ਚਲੋ ਨਵੀਂ ਨਵੀਂ ਪਾਰਟੀ ਬਣੀ ਆ, ਵੀ ਮਤਲਬ ਸਰਕਾਰ ਬਣੀ ਆ, ਵੀ ਬੇਇੱਜ਼ਤੀ ਨਾ ਹੋਵੇ। ਉਹ ਕਹਿੰਦਾ ਮੈਨੂੰ ਉਹਨਾਂ ਨੇ ਕਿਹਾ ਕਿ ਤੂੰ ਇਹਨੂੰ ਵਾਇਰਲ ਨਹੀਂ ਕਰਨਾ, ਮੈਂ ਵਾਇਰਲ ਨਹੀਂ ਕੀਤੀ। ਤਾਂ ਇਹ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਵਾਇਰਲ ਕਿਹਨੇ ਕੀਤੀ, ਕਿਉਂਕਿ ਉਹਨਾਂ ਦੇ ਬੰਦਿਆਂ ਨੇ ਕਿਸੇ ਨੇ ਕੀਤੀ ਆ ਨਾ, ਚਲੋ ਇਹ ਮਨਿੰਦਰਜੀਤ ਨੂੰ ਪਤਾ ਹੋਊਗਾ, ਪਰ ਉਹ ਸਵਾਲ ਨਹੀਂ, ਵਾਇਰਲ ਹੋਣੀ ਚਾਹੀਦੀ ਸੀ, ਹੋਣੀ ਚਾਹੀਦੀ ਸੀ। ਜਦੋਂ ਕੋਈ ਔਰਤਾਂ ਦੇ ਬਾਰੇ ਕੋਈ ਵਰਤਦਾ ਇਦਾਂ ਦੇ ਸ਼ਬਦ, ਤੇ ਉਹ ਲਾਜ਼ਮੀ ਤੌਰ ਤੇ ਵਾਇਰਲ ਹੋਣੀ ਚਾਹੀਦੀ ਸੀ, ਜਿੰਨੇ ਵੀ ਕੀਤੀ ਉਹਨੇ ਚੰਗਾ ਕੀਤਾ। ਤਾਂ ਅਸੀਂ ਇਹ ਮੰਗ ਕਰਦੇ ਹਾਂ ਵੀ ਇਹਦਾ ਸੰਧਵਾਂ ਸਾਹਿਬ ਨੂੰ ਉਦੋਂ ਹੀ ਨੋਟਿਸ ਲੈਣਾ ਚਾਹੀਦਾ ਸੀ ਵੀ ਜੇ ਸਾਡੀ ਪਾਰਟੀ ਦੇ ਵਿੱਚ ਇਹੋ ਜਿਹੇ ਗੰਦੇ ਬੰਦੇ, ਟੁੱਚੇ ਬੰਦੇ, ਗੰਦੀ ਮਾਨਸਿਕਤਾ ਵਾਲੇ ਜਿਹੜੇ ਔਰਤਾਂ ਦੇ ਪ੍ਰਤੀ ਇਹ ਰੱਖਦੇ ਰਵੱਈਆ, ਉਹ ਜਿੱਤ ਗਏ ਨੇ, ਤੇ ਕੱਲ੍ਹ ਨੂੰ ਇਹ ਕੀ ਗੁੱਲ ਖਿਲਾਉਣਗੇ? ਉਹਨਾਂ ਤੇ ਕਾਰਵਾਈ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ। ਤੇ ਹੁਣ ਜਿਹਨਾਂ ਨੇ ਪਰਚਾ ਦਰਜ ਕੀਤਾ ਮਨਿੰਦਰਜੀਤ ਤੇ, ਉਹ ਬਿਲਕੁਲ ਲੋਕ ਆਵਾਜ਼ ਟੀਵੀ ਦੀ ਆਵਾਜ਼ ਬੰਦ ਕਰਨ ਦੀ ਕਿ ਲੋਕਾਂ ਦੀ ਗੱਲ ਬਾਹਰ ਨਾ ਆਵੇ।
ਕਿਉਂਕਿ ਆਪਾਂ ਸਾਰੇ ਦੇਖਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਚਾਹੇ ਕੋਈ ਨਸ਼ਿਆਂ ਦਾ ਮਾਮਲਾ ਆਇਆ ਜਾਂ ਕੋਈ ਵੀ, ਇਹਨਾਂ ਦੇ ਖਿਲਾਫ ਮਨਿੰਦਰਜੀਤ ਬਹੁਤ ਬ- ਬੇਬਾਕੀ ਨਾਲ ਬੋਲਿਆ, ਬਹੁਤ ਮਤਲਬ ਆਜ਼ਾਦਾਨਾ ਤੌਰ ਤੇ ਉਹਨੇ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ, ਚਾਹੇ ਉਹ ਦਾਨ ਸਿੰਘ ਵਾਲੇ ਪਿੰਡ ਦਾ ਮਸਲਾ ਹੋਵੇ, ਚਾਹੇ ਉਹ ਚੰਦ ਭਾਨ ਦਾ ਮਸਲਾ ਹੋਵੇ, ਚਾਹੇ ਨਸ਼ਿਆਂ ਦੇ ਮਸਲੇ ਹੋਣ, ਇੱਥੇ ਝੋਟੇ ਤੇ ਝੂਠਾ ਪਰਚਾ ਦਰਜ ਹੋਇਆ ਸੀ, ਹੋਰ ਵੀ ਅਨੇਕਾਂ ਹੀ ਉਹਦੀਆਂ ਵੀਡੀਓ ਨੇ। ਜਿਹੜਾ ਉਹ ਕੰਮ ਕਰ ਰਿਹਾ, ਉਹ ਬਹੁਤ ਵਧੀਆ ਕੰਮ ਕਰ ਰਿਹਾ। ਉਹਦੇ ਤੇ ਜਿਹੜਾ ਪਰਚਾ ਝੂਠਾ ਦਰਜ ਕੀਤਾ ਗਿਆ, ਅਸੀਂ ਬਿਲਕੁਲ ਸਹਿਣ ਨਹੀਂ ਕਰਾਂਗੇ। ਅਸੀਂ ਸਾਰੀਆਂ ਸਮੁੱਚੀਆਂ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਆ, ਇਹ ਅਸੀਂ ਇਕੱਠੇ ਹੋ ਕੇ ਇਹ ਪਰਚਾ ਰੱਦ ਕਰਾਵਾਂਗੇ ਤੇ ਉਲਟਾ ਬਲਕਾਰ ਸਿੱਧੂ ਤੇ ਪਰਚਾ ਦਰਜ ਕਰਾਵਾਂਗੇ।
ਇੱਕ ਨੁਮਾਇੰਦਾ ਹੁੰਦਾ ਹੈ ਹਲਕਾ, ਪਤਾ ਨਹੀਂ ਕਿੰਨੇ ਲੱਖਾਂ ਵੋਟਾਂ ਪਾ ਕੇ ਜਿਹੜਾ ਹੈਗਾ ਜਿਤਾਉਂਦੇ, ਮਤਲਬ ਤਾਂ ਲੱਖਾਂ ਲੋਕਾਂ ਦੀ ਸੋਚ ਵੀ ਇੱਕ ਨੁਮਾਇੰਦੇ ਦੇ ਨਾਲ ਹੁੰਦੀ ਹੈ। ਪਰ ਜੇਕਰ ਇੱਕ ਨੁਮਾਇੰਦੇ ਦੇ ਵੱਲੋਂ ਹੀ ਔਰਤਾਂ ਦੇ ਪ੍ਰਤੀ, ਕਿਉਂਕਿ ਔਰਤਾਂ ਨੂੰ ਸਨਮਾਨ ਦੀ ਗੱਲ ਇਹਨਾਂ ਨੇ ਗਿਆਰਾਂ ਸੌ ਰੁਪਏ ਦੇ ਵਿੱਚ ਕੀਤੀ ਸੀ ਕਿ ਸਨਮਾਨ ਰਾਸ਼ੀ ਦੇਵਾਂਗੇ, ਪਰ ਜਦੋਂ ਐਸੀਆਂ ਸਾਹਮਣੇ ਆ ਜਾਣ ਵਾਇਰਲ ਆਡੀਓਜ਼, ਵਾਇਰਲ ਐਸੀਆਂ ਐਸੀਆਂ ਆ ਜਾਣ ਜਿਹਦੇ ਵਿੱਚ ਔਰਤਾਂ ਦੇ ਬਾਰੇ ਏਡੀ ਭੱਦੀ ਸ਼ਬਦਾਵਲੀ ਵਰਤੀ ਜਾਵੇ ਜਿਹੜੇ ਨੂੰ ਸ਼ਾਇਦ ਆਪਾਂ ਸੁਣ ਵੀ ਨਹੀਂ ਸਕਦੇ ਪਰਿਵਾਰ ਦੇ ਵਿੱਚ ਬੈਠ ਕੇ, ਮਤਲਬ ਇੱਕ ਐਮਐਲਏ ਦੇ ਹਲਕੇ ਦੇ ਐਮਐਲਏ ਦੀ ਜਿਹੜਾ ਜਿਹੜਾ ਨੁਮਾਇੰਦਗੀ ਕਰਦਾ ਲੱਖਾਂ ਲੋਕਾਂ ਦੀ, ਉਹਦੀ ਐਸੀ ਸੋਚ ਹੋਣਾ।
ਦੇਖੋ, ਲੋਕ ਨਾ ਅੱਕੇ ਪਏ ਸੀ ਪਿਛਲੇ ਮਤਲਬ ਪਝੱਤਰ ਸਾਲਾਂ ਤੋਂ, ਤੇ ਉਹਨਾਂ ਨੂੰ ਜਦੋਂ ਇੱਕ ਨਾਅਰਾ ਦਿੱਤਾ ਗਿਆ ਨਾ ਵੀ ਲੋਕ ਲੁਭਾਉਣਾ ਜਾਂ ਨਾਅਰਾ ਸੀ ਇਨਕਲਾਬ ਦਾ, ਹਨਾ, ਤੇ ਲੋਕਾਂ ਨੂੰ ਲੱਗਾ ਵੀ ਸ਼ਾਇਦ ਬਦਲਾਅ ਆਊਗਾ, ਬਦਲਾਅ ਦੀ ਰਾਜਨੀਤੀ ਲੈ ਕੇ ਆਏ, ਤੇ ਲੋਕਾਂ ਨੇ ਇੱਕ ਬੜੀ ਵੱਡੀ ਉਮੀਦ ਰੱਖੀ ਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਇੱਕ ਉਮੀਦ ਨਾਲ ਇਹਨਾਂ ਨੂੰ ਜਿਤਾਇਆ ਸੀ। ਪਰ ਜਿੱਦਣ ਦੇ ਜਿੱਤ ਗਏ ਆ, ਇਹਨਾਂ ਦੇ ਇਕੱਲੇ ਇਹਦੀ ਮਾਨਸਿਕਤਾ ਕੀ, ਇਹਨਾਂ ਦੇ ਬਹੁਤ ਸਾਰੇ ਐਮ ਐਲ ਏ ਦੀਆਂ ਹੋਰ ਔਰਤਾਂ ਦੇ ਨਾਲ ਮਤਲਬ ਅਪਮਾਨਜਨਕ ਜਾਂ ਅਸ਼ਲੀਲ ਵੀਡੀਓ ਆਈਆਂ ਨੇ, ਜਿਹਦੇ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਇੰਨੀ ਮਤਲਬ ਮੈਂ ਗਲਤ ਗੱਲਾਂ ਕਈਆਂ ਦੇ ਮੂੰਹੋਂ ਸੁਣੀਆਂ ਨੇ ਵੀ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਨੇ। ਚਲੋ ਉਹਨਾਂ ਦੇ ਤੱਤ ਪ੍ਰੂਫ ਸਾਡੇ ਕੋਲ ਬੇਸ਼ੱਕ ਨਾ ਹੋਣ, ਪਰ ਮੇਰੇ ਕੋਲ ਬਹੁਤ ਸਾਰੇ ਲੋਕ ਗੱਲਾਂ ਲੋਕਾਂ ਨੇ ਦੱਸੀਆਂ ਵੀ ਇਹਨਾਂ ਦੇ ਐਮ ਐਲ ਏ ਇੱਦਾਂ ਦੀਆਂ ਗੱਲਾਂ ਕਰਦੇ ਆ ਜਾਂ ਇਹਨਾਂ ਦੇ ਮੋਹਰੀ ਲੀਡਰ ਜਿਹੜੇ ਨੇ ਉਹ ਇੱਦਾਂ ਦੀਆਂ ਗੱਲਾਂ ਕਰਦੇ ਆ। ਇੱਕ ਐਮ ਐਲ ਏ ਜਿਹੜਾ ਆ, ਉਹ ਕਿੰਨੇ ਲੱਖਾਂ ਲੋਕਾਂ ਦੀ ਨੁਮਾਇੰਦਗੀ ਕਰਦਾ ਹੈ। ਔਰਤਾਂ ਦੇ ਨਾਲ ਵੀ ਧੱਕਾ ਹੋਵੇ ਤੇ ਉਹ ਆਸ ਰੱਖਦੀਆਂ ਨੇ ਕਿ ਸਾਡਾ ਨੁਮਾਇੰਦਾ ਇਹ, ਅਸੀਂ ਇਹਦੇ ਕੋਲ ਜਾਵਾਂਗੇ, ਅਸੀਂ ਇਹਨੂੰ ਜਿਤਾਇਆ, ਅਸੀਂ ਇਹਨੂੰ ਵੋਟ ਪਾਈ, ਉਹਨਾਂ ਲੋਕਾਂ ਨੇ ਇਹਨਾਂ ਨੂੰ ਵੋਟ ਪਾਈ ਆ। ਪਰ ਜੇ ਉਹੀ ਇੰਨੀ ਗੰਦੀ ਮਾਨਸਿਕਤਾ ਰੱਖੇ ਕਿ ਔਰਤਾਂ ਹੁਣ ਦਿਨ ਰਾਤ ਮੇਰੇ ਕੋਲੇ ਆ, ਜਾਂ ਉਹ ਸਮਝੇ ਵੀ ਹੁਣ ਮੇਰੇ ਕੋਲੇ ਰਾਜਸੀ ਸੱਤਾ ਆ ਗਈ ਆ, ਤਾਕਤ ਆ ਮੇਰੇ ਕੋਲੇ, ਮੈਂ ਜੋ ਮਰਜ਼ੀ ਕਰ ਲਵਾਂ, ਮੇਰੇ ਤੇ ਕਿਹੜਾ ਕੋਈ ਮਤਲਬ ਮੈਨੂੰ ਕਿਹੜਾ ਕੋਈ ਰੋਕ ਸਕਦਾ, ਇਹ ਇੱਦਾਂ ਦੀ ਉਹ ਮਾਨਸਿਕਤਾ ਰੱਖਣ, ਇਹ ਬਹੁਤ ਮਾੜੀ ਗੱਲ ਆ। ਇਹਨੂੰ ਸਾਡੇ ਲੋਕ, ਪੰਜਾਬੀ ਲੋਕ ਬਿਲਕੁਲ ਸਹਿਣ ਨਹੀਂ ਕਰਨਗੇ। ਅਸੀਂ ਸਾਡੇ ਲੋਕਾਂ 'ਚ ਅਜੇ ਗੈਰਤ ਜਿਉਂਦੀ ਆ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਤਾਂ ਧੰਨਵਾਦ ਜੀ।
ਜੀ ਜੀ।
ਧੰਨਵਾਦ।
ਸੋ ਤੁਸੀਂ ਵੀ ਇਸ ਤੇ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ ਆਰਐਮਬੀ ਟੈਲੀਵਿਜ਼ਨ ਦੇ ਨਾਲ। ਹੁਣ ਆਪਣੇ ਦੋਸਤ ਜਸ ਗਰੇਵਾਲ ਤੋਂ ਇਜਾਜ਼ਤ, ਧੰਨਵਾਦ।